ਖਾਲਸਾ,
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ। ਸੰਗਤਾਂ ਦੇ ਮੂਹਰੇ ਬੇਨਤੀ ਆ ਵੀ ਮੈਨੂੰ ਢਾਈ ਸਾਲ ਇੱਥੇ ਡਿਊਟੀ ਕਰਦੇ ਨੂੰ ਹੋ ਗਿਆ ਤੇ ਇਸ ਹਫਤੇ ਮੈਂ ਛੁੱਟੀ ਲੈਣਾ ਚਾਹੁੰਦਾ ਇੱਥੋਂ ਪੱਕੀ, ਕਿਉਂਕਿ ਹਰ ਗੱਲ ਦੇ ਉੱਤੇ ਸਾਨੂੰ ਟੋਕਿਆ ਜਾਂਦਾ, ਹਰ ਗੱਲ ਤੇ ਸਾਨੂੰ ਮਜਬੂਰ ਕੀਤਾ ਜਾਂਦਾ। ਜਿਹੜੀ ਗੱਲ ਸਾਡੀ ਵੀ ਨਹੀਂ ਹੁੰਦੀ ਵੀ ਆ ਨਿੱਕੀਆਂ ਨਿੱਕੀਆਂ ਗੱਲਾਂ ਉੱਤੇ ਨਿਆਣੇ ਵੀ ਨਹੀਂ ਲੜਦੇ, ਪਰ ਇਹ ਅੱਜ ਪਤਾ ਨਹੀਂ ਕਿਦਾਂ ਦੇ ਗੁਰੂ ਘਰ ਬਣ ਗਏ ਨੇ ਵੀ ਨਿੱਕੀ ਨਿੱਕੀ ਗੱਲ ਤੇ ਅਸੀਂ ਬਾਬਿਆਂ ਦੇ ਦੋਸ਼ ਕਰਦੇ ਹਾਂ ਵੀ ਸਰੂਪ ਉਹਨੇ ਨਹੀਂ ਲੈਣਾ, ਉਹਨੇ ਚੋਰ ਨਹੀਂ ਕਰਨੀ, ਉਹਨੇ ਜੈਕਾਰਾ ਕਿਉਂ ਲਾਇਆ। ਸਾਡੀਆਂ ਗਲਤੀਆਂ ਕੀ ਹੈ? ਅਸੀਂ ਇੱਥੇ ਬੇਇੱਜ਼ਤੀ ਕਰਾਉਣ ਵਾਸਤੇ ਆਏ ਹਾਂ। ਇੱਕ ਵਾਰੀ ਅਰਦਾਸ ਵਿੱਚ ਤੁਸੀਂ ਆਹ ਨਹੀਂ ਬੋਲਣਾ, ਤੁਸੀਂ ਉਹ ਨਹੀਂ ਬੋਲਣਾ। ਸਾਨੂੰ ਦੱਸਣਗੇ ਵੀ ਅਸੀਂ ਕਿੱਦਾਂ ਕਰਨਾ ਆਪਣਾ ਕੰਮ। ਕਿਹੜਾ ਇਹਨਾਂ ਨੂੰ ਗੁਰੂ ਦੇ ਦਰ 'ਤੇ ਬੈਠੇ ਆ। ਮੈਂ ਕਿਸੇ ਨੂੰ ਮਾੜਾ ਨਹੀਂ ਬੋਲਣਾ ਚਾਹੁੰਦਾ। ਤੇ ਇਸ ਹਫ਼ਤੇ ਤੋਂ ਆਪਾਂ ਦਾਸ ਇੱਥੋਂ ਛੁੱਟੀ ਲੈ ਲੇਗਾ ਤੇ ਮੈਂ ਵਾਪਸ ਆਪਣੇ ਘਰ ਜਾਵਾਂਗਾ ਬੱਚਿਆਂ 'ਚ। ਘਰਾਂ ਦੇ ਵਿੱਚ ਅਸੀਂ ਆਪਣੇ ਬੱਚਿਆਂ ਨੂੰ ਇੱਕ ਬੋਲ ਨਹੀਂ ਬੋਲ ਸਕਦੇ ਵੀ ਆਹ ਕਿਉਂ ਕੀਤਾ। ਪਰ ਬਾਬਿਆਂ ਦੇ ਉੱਤੇ ਜੇ ਕੋਈ ਸੌ ਦੋ ਸੌ ਰੁਪਇਆ ਦੇ ਗਿਆ ਬਾਬਿਆਂ ਨੂੰ, ਤੁਹਾਨੂੰ ਤਾਂ ਕਮਾਈ ਬੜੀ ਆ, ਤੁਹਾਨੂੰ ਤਾਂ ਪੈਸੇ ਮਿਲ ਗਏ, ਸੁੱਤਿਆਂ ਨੂੰ ਪੈਸੇ ਮਿਲੀ ਜਾਂਦੇ ਤੁਹਾਨੂੰ। ਅੱਠ ਸੌ ਦੇ ਵਿੱਚ ਅਸੀਂ ਗੁਜ਼ਾਰਾ ਕਰਦੇ ਹਾਂ, ਜੇ ਸਾਨੂੰ ਸੌ ਪੰਜਾਹ ਕੋਈ ਦੇ ਜਾਂਦਾ ਤੇ ਉਹਦੇ ਵਿੱਚ ਵੀ ਸਾਨੂੰ ਵੀ ਤੁਹਾਨੂੰ ਕਮਾਈ ਬੜੀ ਆ, ਸੁੱਤਿਆਂ ਨੂੰ ਪੈਸੇ ਮਿਲੀ ਜਾਂਦੇ ਆ। ਹਰ ਗੱਲ ਦੇ ਉੱਤੇ ਸਾਨੂੰ ਵੀ ਤੁਸੀਂ ਕਾਹਦੇ ਵਾਸਤੇ, ਪ੍ਰਬੰਧਕ ਕਾਹਦੇ ਵਾਸਤੇ, ਕਿੰਨਾ ਕੁ ਬਰਦਾਸ਼ਤ ਕਰਾਂਗੇ? ਇੱਕ ਵਾਰ, ਦੋ ਵਾਰ, ਤਿੰਨ ਵਾਰ ਬੇਇੱਜ਼ਤੀਆਂ ਕਰਵਾਉਣ ਤਾਂ ਅਸੀਂ ਆਏ ਨਹੀਂ ਇੱਥੇ। ਇਸ ਕਰਕੇ ਐਸ ਐਤਵਾਰ ਲਾ ਕੇ ਤੇ ਮੈਂ ਖਿਮਾ ਦਾ ਜਾਚਕ ਚਾਹਾਂਗਾ ਤੇ ਮੇਰੇ ਕੋਲੋਂ ਕਿਸੇ ਨੂੰ ਮਾੜਾ ਬੋਲਿਆ ਗਿਆ ਹੋਵੇ ਸੰਗਤ ਵਿੱਚ ਵੀ, ਜਾਂ ਕਦੇ ਕੋਲੋਂ ਅਸੀਂ ਪੈਸੇ ਮੰਗੇ ਹੋਣ, ਜਾਂ ਕਦੇ ਕਿਸੇ ਕੋਲੋਂ ਪੰਜੀ ਮੰਗੀ ਹੋਵੇ, ਕੀਰਤਨ ਦੇ ਤੌਰ ਤੇ ਆਪ ਜੋ ਦੇ ਜਾਂਦੇ ਹੋ ਉਹ ਸਾਨੂੰ ਮਿਲ ਜਾਂਦਾ। ਤੇ ਮੈਂ ਜ਼ਿਆਦਾ ਕੁਝ ਨਹੀਂ ਕਹਿੰਦਾ, ਬਸ ਵੀ ਗੁਰੂ ਘਰ ਅੱਜ ਕੱਲ੍ਹ ਚੌਧਰ ਦਾ ਰਹਿ ਗਿਆ, ਵੀ ਚੌਧਰ ਚਾਹੀਦੀ ਬਸ, ਹੋਰ ਕੁਝ ਨਹੀਂ ਰਹਿ ਗਿਆ। ਨਾ ਸਿੱਖੀ ਨਾਲ ਪਿਆਰ, ਨਾ ਗੁਰੂ ਘਰ ਨਾਲ ਪਿਆਰ, ਬਸ ਖਾਣ ਪੀਣ ਵਾਸਤੇ ਹੋਣ ਤੇ ਚੌਧਰ ਵਾਸਤੇ ਹੋਵੇ, ਬਸ ਸਾਡੇ ਲਈ ਇਹੀ ਗੁਰੂ ਘਰ ਰਹਿ ਗਿਆ। ਬਸ ਅਸੀਂ ਇਹਨਾਂ ਵਿੱਚ ਹੀ ਇਹੀ ਸਾਡੀ ਸਿੱਖੀ ਰਹਿ ਗਈ ਬਸ। ਇਸ ਕਰਕੇ ਮੇਰੇ ਵੱਲੋਂ
ਦਾ ਟਾਰਗੇਟ ਕੀਤਾ ਜਾਂਦਾ। ਇਹਦੇ ਵਿੱਚ ਭਾਈ ਸਾਹਿਬ ਕਹਿ ਰਹੇ ਨੇ ਜੋ ਕੀਰਤਨ ਕਰਦੇ ਸੀ ਬਾਹਰ ਹੀ Guru Ghar di video ਸੀ ਤੇ ਕਿਸ ਤਰ੍ਹਾਂ ਕਮੇਟੀ ਦੇ ਮੈਂਬਰ ਮੈਂਬਰ ਤੁਹਾਨੂੰ ਪਤਾ ਹੀ ਹੈ ਕਮੇਟੀ ਦੇ ਵਿੱਚ ਕਿੰਨੇ ਤਰ੍ਹਾਂ ਦੇ ਹੁੰਦੇ ਨੇ, ਕਈ ਤਰ੍ਹਾਂ ਦੇ ਮੈਂਬਰ ਆਉਂਦੇ ਨੇ ਉਹਨਾਂ 'ਚ, ਤੇ ਕੋਈ ਕਿਹੋ ਜਿਹੀ ਰਾਏ ਦਿੰਦਾ, ਕੋਈ ਕਿਹੋ ਜਿਹੀ ਦਿੰਦਾ। ਹਰੇਕ ਮੈਂਬਰ ਨੂੰ ਕਮੇਟੀ ਦੇ ਨੂੰ ਇਹ ਹੁੰਦਾ ਵੀ ਮੇਰੀ ਗੱਲ ਆਵੇ, ਵੀ ਜੋ ਉੱਥੇ ਪਾਠੀ ਆ ਜਾਂ ਕੀਰਤਨੀਆ ਵੀ ਮੇਰੀ ਗੱਲ ਮੰਨੇ, ਹੈ ਨਾ। ਉਹ ਆਪਦੀ ਪ੍ਰਧਾਨਗੀ ਘੋਟਦੇ ਨੇ ਤੇ ਉਹਨਾਂ ਨੂੰ ਕੋਈ ਲੈਕਾ ਦੇਕਾ ਨਹੀਂ ਸਿੱਖੀ ਨਾਲ ਜਾਂ ਕੀਰਤਨ ਕਰਨ ਨਾਲ। ਪਾਠੀ ਜਾਂ ਕੀਰਤਨੀਏ ਇਕੱਲੇ, ਹੁਣ ਤੁਸੀਂ ਗੁਰੂ ਘਰਾਂ 'ਚ ਦੇਖਿਆ ਸਾਰੇ ਉਹਨੂੰ ਇਹ ਜ਼ਿੰਮੇਵਾਰੀ ਸੌਂਪ ਦਿੰਦੇ ਨੇ ਵੀ ਸਾਰਾ ਕੁਝ ਉਹਦੇ ਸਿਰ 'ਤੇ ਆ। ਸਵੇਰ ਤੋਂ ਲੈ ਕੇ ਬਾਈ ਤਿੰਨ ਵਜੇ ਤੋਂ ਉੱਠ ਖੜ੍ਹਦੇ ਨੇ, ਰਾਤ ਨੂੰ ਨੌ ਦਸ ਵਜੇ ਪੈਂਦੇ ਨੇ, ਹੈ ਨਾ। ਸਾਰੇ ਦਿਨ ਦੀ ਜ਼ਿੰਮੇਵਾਰੀ ਉਹਨਾਂ ਨੇ, ਪਰਿਵਾਰ ਵੀ ਪਾਲਣੇ ਨੇ। ਤਨਖਾਹਾਂ ਦੇਣ ਵੇਲੇ ਫਿਰ ਇਹਨਾਂ ਨੂੰ ਨੌ ਨੌ ਦਸ ਦਸ ਹਜ਼ਾਰ 'ਚ ਜਾਂ ਸੱਤ ਸੱਤ ਹਜ਼ਾਰ 'ਚ, ਅਤੇ ਫਿਰ ਜੇ ਉਹ ਕਹਿ ਦਲਾਲੀ ਕਰਕੇ ਜਾਂ ਘਿਓ ਵੇਚਦੇ ਨੇ ਜਾਂ ਕੁਛ ਕਰਦੇ ਨੇ, ਹੈ ਨਾ, ਫਿਰ ਉਹਨਾਂ 'ਤੇ ਇਤਰਾਜ਼। ਇਹਨਾਂ ਨੂੰ ਸਾਰੀਆਂ ਜ਼ਿੰਮੇਵਾਰੀਆਂ ਸੌਂਪਦੇ ਨੇ ਵੀ ਤੁਹਾਡੇ ਜੋ ਉੱਨੀ ਇੱਕੀ ਹੁੰਦੀ ਆ ਉਹ ਪਾਠੀ ਦੇ ਜਾਂ ਕੀਰਤਨੀਏ ਦੇ ਸਿਰ 'ਤੇ, ਅਤੇ ਜੋ ਮੁਨਾਫਾ ਜਾਂ ਤਨਖਾਹ ਦੇਣੀ ਆ ਫਿਰ ਇਹਨਾਂ ਨੇ ਹੱਥ ਘੁੱਟ ਲੈ।